ਵੀ ਮੇ ਜੇ jagga boss ਮਤਲਬ ਇੰਨਾ ਦੂਜਾ ਹੈ ਤਾਂ ਆ ਮੇਰੀਆਂ ਤਵੀਆਂ, ਮੇਰਾ ਟਰੈਕਟਰ ਆ ਤੇ ਐਸੇ ਖੇਤ 'ਚ ਖਿੱਚ ਕੇ ਦਿਖਾ ਲੇ, ਹਨਾ। ਨਵਿਆਂ ਟਰੈਕਟਰਾਂ ਨੂੰ ਕਾਹਤੇ ਜ਼ਿਆਦਾ ਮੋਡੀਫਿਕੇਸ਼ਨ ਕਰਦੇ ਆ, ਪੁਰਾਣਿਆਂ ਨੂੰ ਕਿਉਂ ਨਹੀਂ ਕਰਦੇ? ਕਾਰਨ ਕੀ ਆ? ਜੇ ਆਉਣਾ ਆ ਜਾਵੇ ਜੀ ਸਦਕੇ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਕੋਈ ਗਾਂਧੀ ਦੇ ਭਗਤ ਨਹੀਂ ਹੈਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਨਾ ਮਾੜਾ ਜੇ ਕਿਸੇ ਗੱਲ ਤੇ ਕਰਨੀ ਆ। ਮੈਂ ਅੱਜ ਇੱਕ ਵੀਡੀਓ ਦੇਖਦਾ ਸੀਗਾ, ਉਹ ਵਿਚਾਰਾ ਬੰਦਾ, ਉਹਨੇ ਕਿਤੇ ਵੀਡੀਓ ਬਣਾਈ ਹੋਊਗੀ ਤਾਂ ਉਹਨੇ ਵਿੱਚ ਦੱਸਿਆ ਹੋਊਗਾ ਵੀ ਜਿਹੜੇ ਟਰੈਕਟਰ ਮੋਡੀ ਮੋਡੀਫਿਕੇਸ਼ਨ ਕਰਦੇ ਆ ਵੀ ਉਹਦੇ ਨਾਲ ਕੀ ਆ, ਟਰੈਕਟਰਾਂ ਦਾ ਨੁਕਸਾਨ ਹੁੰਦਾ ਹਨਾ, ਵੀ ਉਹਨਾਂ ਦਾ ਫਾਇਦਾ ਫੂਦਾ ਕੋਈ ਨਹੀਂ ਹੈਗਾ। ਜੇ ਕਹੀਏ ਵੀ ਆਪਾਂ ਮੋਡੀਫਿਕੇਸ਼ਨ ਕਰਨਾ, ਟਰੈਕਟਰ ਵਾਲਾ ਹਵਾ ਗਾਉਣ ਜ਼ੋਰ ਲਾਉਣ ਲੱਗ ਪੈਂਦਾ ਆ। ਉਹਨੇ ਇਹਦੇ ਬਾਰੇ ਕੋਈ ਗੱਲਬਾਤ ਕੀਤੀ ਉਹ ਆ, ਤੇ ਉਹਦੇ ਵਿੱਚ ਉਹਨੇ ਜਿਹੜਾ ਕਿ jagga boss ਟਰੈਕਟਰਾਂ ਦੀ ਬਹੁਤ ਐਡ ਦੂਜੀ ਆਉਂਦੀ ਹੁੰਦੀ ਉਹਦੀ ਵੀਡੀਓ, ਤੇ ਉਹਦੀ ਵੀ ਗੱਲ ਕਰਦਾ ਉਹ ਹਨਾ। ਤੇ ਉਹਨੇ ਕਿਹਾ ਵੀ ਮੇ ਜੇ jagga boss ਮਤਲਬ ਇੰਨਾ ਦੂਜਾ ਹੈ ਤਾਂ ਆ ਮੇਰੀਆਂ ਤਵੀਆਂ, ਮੇਰਾ ਟਰੈਕਟਰ ਆ ਤੇ ਐਸੇ ਖੇਤ 'ਚ ਖਿੱਚ ਕੇ ਦਿਖਾ ਲੇ, ਹਨਾ। ਇੱਦਾਂ ਕੋਈ ਗੱਲਬਾਤ ਹੈ, ਚਲੋ ਉਹਨਾਂ ਦਾ ਹੋਊਗਾ ਹਨਾ। ਪਰ ਮੇਰਾ ਮਸਲਾ, ਮੈਨੂੰ ਗੁੱਸਾ ਤਾਂ ਆਇਆ, ਉਹ ਬੰਦਾ ਵਿਚਾਰਾ ਨਾਲ ਦੱਸਦਾ ਵਿੱਚ, ਕਹਿੰਦਾ ਵੀ ਮੈਂ ਕਮੈਂਟਾਂ ਵਿੱਚ ਮੈਨੂੰ ਜਾਣੀ ਕਿ ਉਹਦੇ ਬੰਦਿਆਂ ਨੇ ਜਾਂ ਉਹਦੇ ਭਗਤ ਰੱਖ ਲਓ ਹਨਾ, ਉਹਨੇ ਗਾਲਾਂ ਬਹੁਤ ਕੱਢੀਆਂ। ਇਹਦੇ ਵਿੱਚ ਆਪਾਂ ਨਹੀਂ ਕਹਿੰਦੇ ਵੀ ਉਹ ਜੱਗੇ ਦਾ ਕਸੂਰ ਆ ਹਨਾ, ਉਹਦਾ ਵਿਚਾਰੇ ਦਾ ਕੀ ਕਸੂਰ ਆ? ਗਾਲਾਂ ਕੱਢਣ ਵਾਲਿਆਂ ਨੇ ਜਿੰਨੀ ਕੁ ਅਕਲ ਉਹਨੀ ਵਰਤ ਲਈ ਆਪਣੀ ਹਨਾ। ਤੇ ਹੁਣ ਉਹ ਉਹਨੂੰ ਥੋੜ੍ਹੀ ਪਤਾ ਵੀ ਕਿਹਨੇ ਕੱਢੀਆਂ ਕਿਹਨੇ ਕਿੱਦਾਂ, ਉਹ ਥੋੜ੍ਹੀ ਕਿਸੇ ਨੂੰ ਕਹਿੰਦਾ ਵੀ ਜੱਗਾ ਗਾਲਾਂ ਕੱਢੋ। ਪਰ ਮੈਂ ਜਾਣੀ ਕਿ ਇਹਨਾਂ ਨੂੰ ਚਵਲਾਂ ਨੂੰ ਦੱਸਣਾ ਚਾਹੁੰਦਾ ਵੀ ਦੱਸੋ, ਉਹ ਜਿਹੜਾ ਬੰਦਾ ਜਿਹੜਾ ਵੀਡੀਓ ਬਣਾਉਂਦਾ ਨਾ, ਉਹਦੇ ਉਹ ਆਪਣੇ ਮੁੰਡਿਆਂ ਦੀ ਵੀ ਵਿੱਚ ਦਿਖਾਲਦਾ ਨਾਲ ਫੋਟੋ ਵੀਡੀਓ। ਉਹ ਕਹਿੰਦਾ ਮੈਂ ਵੀਡੀਓ ਜੱਗੇ ਬੌਸ ਦਾ ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਦੇਖੀ ਵੀ ਮੇਰਾ ਮੁੰਡਾ ਕਹਿੰਦਾ ਵੀ ਟਰੈਕਟਰ ਆਪਣਾ ਜ਼ੋਰ ਨਹੀਂ ਮਾਰਦਾ, ਜੱਗੇ ਬੌਸ ਕੋਲ ਲੈ ਕੇ ਜਾਣਾ ਪੈਣਾ। ਕਹਿੰਦਾ ਮੈਂ ਕਿਹਾ ਵੀ ਉਹ ਕੌਣ ਹੈ jagga boss? ਤੇ ਕਹਿੰਦਾ ਫਿਰ ਮੈਨੂੰ ਮੇਰੇ ਮੁੰਡੇ ਨੇ ਵੀਡੀਓ ਲਾ ਕੇ ਦਿਖਾ ਲਈ, ਤਾਂ ਫਿਰ ਕਹਿੰਦਾ ਮੈਂ ਉਹਦੀਆਂ ਕਾਫੀ ਵੀਡੀਓ ਦੇਖੀਆਂ। ਕਹਿੰਦਾ ਫਿਰ ਮੈਂ ਵੀਡੀਓ ਬਣਾਈ ਵੀ ਇਹ ਜਿਹੜੇ ਕੰਮ ਆ ਇਹ ਗਲਤ ਆ ਹਨਾ, ਵੀ ਆਪਣੀ ਮਸ਼ੀਨਰੀ ਦਾ ਨੁਕਸਾਨ ਕਰਦੇ ਆ। ਕਹਿੰਦਾ ਮੈਂ ਨਹੀਂ ਚਾਹੁੰਦਾ ਸੀਗਾ ਵੀ ਕੱਲ੍ਹ ਨੂੰ ਜਿੱਦਾਂ ਹੁਣ ਬਾਕੀ ਕਰਾਉਂਦੇ ਆ ਵੀ ਮੇਰੇ ਨਿਆਣੇ ਵੀ ਇੱਦਾਂ ਵੀਡੀਓ ਦੇਖ ਦੇਖ ਕੇ ਮੋਡੀਫਿਕੇਸ਼ਨਾਂ ਕਰਾਉਂਦੇ ਫਿਰਨ ਹਨਾ। ਚਲੋ ਬੰਦੇ ਦੀ ਗੱਲ ਵੀ ਸਹੀ ਆ ਵੀ ਇੰਨੇ ਪੈਸੇ ਲਾ ਕੇ ਮਸ਼ੀਨਰੀ ਆਪਾਂ ਖਰੀਦੀ ਆ ਹਨਾ, ਤੇ ਜਿਹੜੀਆਂ ਹੁਣ ਕੰਪਨੀ ਉਹ ਕੋਲ ਜੌਨ ਡੀਅਰ ਟਰੈਕਟਰ ਆ ਬੰਦੇ ਕੋਲ, ਹੁਣ ਜਿਹੜੀਆਂ ਕੰਪਨੀਆਂ ਆ ਉਹਨੇ ਇੰਨੇ ਇੰਨੇ ਪੈਸੇ ਲਾ ਕੇ ਇੰਨੇ ਇੰਨੇ ਮਹਿੰਗੇ ਸਿਰ ਇਕੱਠੇ ਕੀਤੇ ਹੋ, ਦਿਮਾਗ ਇਕੱਠੇ ਕੀਤੇ ਹੋ, ਉਹਨਾਂ ਨੂੰ ਇੰਨੇ ਪੈਸੇ ਦਿੰਦੇ ਆ ਹਨਾ। ਤੇ ਜਿਹੜੀਆਂ ਐਡੇ ਐਡੇ ਟਰੈਕਟਰ ਬਣਾ ਸਕਦੀਆਂ, ਕੀ ਗੱਲ ਉਹਨਾਂ ਨੂੰ ਨਹੀਂ ਇਹ ਗੱਲ ਪਤਾ ਲੱਗੀ ਵੀ ਇੱਦਾਂ ਟਰੈਕਟਰ ਵੱਧ ਜ਼ੋਰ ਮਾਰਦਾ? ਮੰਨ ਲਓ ਜਿਹੜੀ ਵੀ ਗੱਲ ਜਿੱਦਾਂ ਮੋਡੀਫਿਕੇਸ਼ਨ ਕਰਨ ਵਾਲੇ ਆ ਇਹਨਾਂ ਨੂੰ ਪਤਾ ਲੱਗ ਗਿਆ, ਉਹ ਇਹਦਾ ਮਤਲਬ ਐਡੀ ਬੜੀ ਕੰਪਨੀ ਜਿਹੜੀ ਕਰੋੜਾਂ ਦੀ ਆ, ਅਰਬਾਂ ਦੀ ਆ ਹਨਾ, ਜਿਨ੍ਹਾਂ ਦੇ ਪੂਰੀ ਦੁਨੀਆ ਦੇ ਵਿੱਚ ਟਰੈਕਟਰ ਵਿਕਦੇ ਆ। ਅੱਜ ਮੰਨ ਲਓ ਜੌਨ ਡੀਅਰ ਹੋ ਗਿਆ, ਹਾਲੈਂਡ ਹੋ ਗਿਆ, ਪੂਰੀ ਦੁਨੀਆ 'ਚ ਟਰੈਕਟਰ ਵਿਕਦੇ ਉਹਨਾਂ ਦੇ ਹਨਾ। ਜਾਣੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇੱਦਾਂ ਸਾਡੇ ਟਰੈਕਟਰਾਂ ਦਾ ਜ਼ੋਰ ਵੱਧ ਮਾਰਦੇ ਆ ਤਾਂ ਵੀ ਆਪਾਂ ਆਹ ਮੋਡੀਫਿਕੇਸ਼ਨ ਕਰਕੇ ਦਈਏ।
ਕਾਰਨ ਕੀ ਆ? ਹਰੇਕ ਚੀਜ਼ ਦੀ ਲਿਮਟ ਹੁੰਦੀ ਆ। ਕੋਈ ਵੀ ਚੀਜ਼ ਜਦੋਂ ਨਾ ਜ਼ੋਰ ਜਿੰਨਾ ਮਰਜ਼ੀ ਉਹ ਵੀ ਕਰ ਸਕਦੇ ਇਹ ਗੱਲ, ਪਰ ਜਦੋਂ ਆਪਾਂ ਕੋਈ ਪੰਜਾਹ ਐਚ ਪੀ ਦਾ ਟਰੈਕਟਰ ਲੈਂਦੇ ਆ ਨਾ, ਉਹਦਾ ਸਾਰਾ ਕੁਛ ਪੰਜਾਹ ਐਚ ਪੀ ਦੇ ਹਿਸਾਬ ਨਾਲ ਬਣਿਆ ਹੁੰਦਾ ਵੀ ਪੰਜਾਹ ਐਚ ਪੀ ਦਾ ਟਰੈਕਟਰ ਇੰਨਾ ਜ਼ੋਰ ਮਾਰ ਸਕਦਾ ਅਤੇ ਜਿਹੜੇ ਵੀ ਉਹਦੇ ਪਾਰਟ ਆ ਉਹਨਾਂ 'ਤੇ ਇੰਨਾ ਲੋਡ ਪੈ ਸਕਦਾ ਤਾਂ ਉਹ ਇੰਨਾ ਝੱਲ ਸਕਦੇ ਆ। ਅਤੇ ਜੇ ਮੰਨ ਲਾ ਉਹਨਾਂ 'ਤੇ ਵੱਧ ਲੋਡ ਪਊਗਾ ਤਾਂ ਨਹੀਂ ਝੱਲੂਗਾ, ਉਹ ਟੁੱਟੂਗੇ, ਹੈ ਨਾ, ਜੋ ਵੀ ਉਹਦੇ ਅੰਜਰ ਪੰਜਰ ਆ ਸਭ ਹਿੱਲੂਗੇ। ਅਤੇ ਜਦੋਂ ਹੁਣ ਮੰਨ ਲਾ ਸੌ ਹਾਰਸ ਪਾਵਰ ਦਾ ਟਰੈਕਟਰ ਹੋਵੇ, ਉਹਦੇ ਉਸ ਹਿਸਾਬ ਨਾਲ ਬਣੇ ਹੋਣੇ ਆ। ਹੁਣ ਜੇ ਤੁਸੀਂ ਕਹੋ ਵੀ ਮੌਡੀਫਕੇਸ਼ਨ ਕਰਕੇ ਅਸੀਂ ਪੰਜਾਹ ਐਚ ਪੀ ਦੇ ਟਰੈਕਟਰ ਨੂੰ ਅੱਸੀ ਐਚ ਪੀ ਜਿੰਨਾ ਜ਼ੋਰ ਮਰਾਵਾਂਗੇ, ਹੈ ਨਾ, ਜ਼ੋਰ ਤਾਂ ਮਾਰ ਜਾਊ ਟਰੈਕਟਰ, ਬਾਕੀ ਜਿਹੜਾ ਬਾਕੀ ਉਹਦੇ ਦੂਜੇ ਅੰਗ ਪੈ ਰਿਹਾ ਉਹ ਉਹ ਕੌਣ ਸਾਂਭੂ, ਹੈ ਨਾ? ਫਿਰ ਨਵਿਆਂ ਟਰੈਕਟਰਾਂ ਨੂੰ ਕਾਹਤੇ ਜ਼ਿਆਦਾ ਮੋ ਮੋਡੀਫਿਕੇਸ਼ਨਾਂ ਕਰਦੇ ਆ, ਪੁਰਾਣਿਆਂ ਨੂੰ ਕਿਉਂ ਨਹੀਂ ਕਰਦੇ? ਕਾਰਨ ਕੀ ਆ? ਵੀ ਜਿਹੜੇ ਪੁਰਾਣੇ ਆ ਉਹਨਾਂ ਨੂੰ ਪਤਾ ਇਹਦਾ ਖਿੱਲਰ ਜਾਣੇ ਆ, ਜਦੋਂ ਹੁਣ ਲੋੜ ਤੋਂ ਵੱਧ ਜ਼ੋਰ ਲਾਊਗਾ ਉਹ ਤਾਂ ਖਿੱਲਰ ਜਾਣੇ ਆ। ਅਤੇ ਨਵੇਂ ਇਹ ਆ ਵੀ ਹਲੇ ਨਵੇਂ ਨਵੇਂ ਹੈਗੇ ਆ, ਵੀ ਦੋ ਚਾਰ ਸਾਲ ਤੱਕ ਕਿਤੇ ਨਹੀਂ, ਦੋ ਤਿੰਨ ਸਾਲ ਹਿੱਲਦੇ, ਜਦ ਤੱਕ ਠੀਕ ਆ, ਚੱਲੀ ਜਾਊ ਕੰਮ, ਹੈ ਨਾ, ਵੀ ਉਹ ਨਹੀਂ ਦੋ ਸਾਲ ਕੱਢ ਜਾਣੇ ਆ, ਬਸ ਆਹ ਗੇਮ ਆ। ਅਤੇ ਪਤਾ ਹੈਗਾ ਆ ਵੀ ਇਹਦਾ ਨੁਕਸਾਨ ਆ, ਹੈ ਨਾ, ਪਰ ਗੱਲ ਤਾਂ ਇਹ ਆ ਵੀ ਠੀਕ ਆ ਵੀ ਜਿਹਨੇ ਕਰਾਉਣੀ ਆਪਾਂ ਨਹੀਂ ਕਿਸੇ ਨੂੰ ਰੋਕਦੇ, ਕਰਾਓ ਜਿੱਦਾਂ ਮਰਜ਼ੀ, ਜੀ ਸਦਕੇ ਕਰਾਓ, ਤੁਹਾਡਾ ਟਰੈਕਟਰ, ਤੁਹਾਡੀ ਮਸ਼ੀਨਰੀ, ਜੋ ਮਰਜ਼ੀ ਕਰੋ, ਹੈ ਨਾ। ਪਰ ਗੱਲ ਤਾਂ ਮੈਂ ਮਸਲਾ ਤਾਂ ਇਹ ਆ ਵੀ ਤੁਸੀਂ ਜੇ ਕਿਸੇ ਬੰਦੇ ਨੇ ਇਹ ਗੱਲ ਕਹਿ ਵੀ ਦਿੱਤੀ ਵੀ ਮੰਨ ਲਓ ਵੀ ਨਹੀਂ ਜਾਣੀ ਕਿ ਹੈ ਨਾ ਕਰਾਉਣੀ ਚਾਹੀਦੀ, ਵੀ ਮੈਨੂੰ ਨਹੀਂ ਇਹ ਗੱਲ ਪਸੰਦ ਹੈਗੀ, ਤੇ ਤੁਸੀਂ ਉਹਨੂੰ ਗਾਲਾਂ ਕੱਢਣ ਲੱਗ ਪਏ ਉੱਠ ਕੇ। ਹੁਣ ਉਹਦੇ ਮੁੰਡੇ ਤਕੜੇ ਆ, ਹੈ ਨਾ, ਉਹ ਕਮੈਂਟ ਪੜ੍ਹਦੇ ਹੋਊਗੇ ਅਤੇ ਉਹ ਕੀ ਸੋਚਦੇ ਹੋਊਗੇ? ਕਿਸੇ ਦੇ ਪਿਓ ਨੂੰ ਗਾਲਾਂ ਕੱਢੋ ਉਹ ਮੁੰਡਿਆਂ ਦੇ ਸਾਹਮਣੇ, ਇੱਕ ਤਰ੍ਹਾਂ ਨਾਲ ਉਹੀ ਗੱਲ ਹੋ ਗਈ ਵੀ ਮਤਲਬ ਕਮੈਂਟਾਂ ਦੇ ਵਿੱਚ ਤੁਸੀਂ ਉਹ ਬੰਦੇ ਨੂੰ ਗਾਲਾਂ ਕੱਢ ਰਹੇ ਆ ਅਤੇ ਉਹਦੇ ਮੁੰਡੇ ਵੀ ਕਮੈਂਟ ਪੜ੍ਹਦੇ ਹੋਊਗੇ ਉਸ ਬੰਦੇ 'ਤੇ, ਫਿਰ ਉਹ ਦੇਖੋ ਵੀ ਕੀ ਮਤਲਬ ਨਿਆਣੇ ਸੋਚਦੇ ਹੋਊਗੇ। ਗੱਲ ਤਾਂ ਇਹ ਹੁਣ ਇੱਥੇ ਵੀ ਆਉਣਾ ਕਈਆਂ ਨੇ, ਹੈ ਨਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਇੱਥੇ ਨਾ ਕੋਈ ਇੱਦਾਂ ਦਾ ਆ ਜਾਵੇ। ਜੇ ਆਉਣਾ ਆ ਜਾਵੇ ਜੀ ਸਦਕੇ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਕੋਈ ਗਾਂਧੀ ਦੇ ਭਗਤ ਨਹੀਂ ਹੈਗੇ, ਸਾਨੂੰ ਸ਼ਾਇਦ ਤੁਹਾਡੇ ਨਾਲੋਂ ਗੰਦੀਆਂ ਜ਼ਿਆਦਾ ਆਉਂਦੀਆਂ ਹੋਊਗੀਆਂ ਗਾਲਾਂ, ਮਤਲਬ ਨਹੀਂ ਤਾਂ ਕੰਪੀਟੀਸ਼ਨ ਗਾਲਾਂ ਦਾ ਕਿਸੇ ਦਿਨ ਰਖਾ ਕੇ ਦੇਖ ਲਿਓ। ਵੈਸੇ ਇੱਕ ਗੱਲ ਇਹ ਵੀ ਆ, ਇਹ ਨਾ ਤੁਸੀਂ ਇਹ ਜਿਹੜੇ ਗਾਲਾਂ ਕੱਢਦੇ ਆ ਕਮੈਂਟਾਂ 'ਚ, ਉਹਨਾਂ ਦੀ ਨਾ ਸਰਚ ਕਰਕੇ ਦੇਖਿਓ, ਲੱਭ ਕੇ ਦੇਖਿਓ ਨਾ ਬੰਦਿਆਂ ਨੂੰ, ਉਹਨਾਂ ਵਿੱਚੋਂ ਨਾ ਲਗਭਗ ਤੁਹਾਨੂੰ ਜ਼ਿਆਦਾਤਰ ਬੰਦੇ ਇਹੋ ਜਿਹੇ ਹੀ ਮਿਲਣੇ ਆ। ਤੁਸੀਂ ਜਦੋਂ ਪਿੰਡ 'ਚ ਜਾਓਗੇ ਇਹੀ ਕਹੋਗੇ ਉਹ ਚਵਲ ਸਾਲਾ, ਮਤਲਬ ਚਵਲ ਜਿਹੇ ਬੰਦੇ ਜਿਨ੍ਹਾਂ ਨੂੰ ਕੋਈ ਪਿੰਡ 'ਚ ਬੁਲਾਉਂਦਾ ਨਹੀਂ ਹੁੰਦਾ ਜਾਂ ਜਿਨ੍ਹਾਂ ਦਾ ਕੋਈ ਲਾਗਾ ਤੇਗਾ ਨਹੀਂ ਹੁੰਦਾ, ਮਤਲਬ ਜਿਹਨਾਂ ਕਈ ਤਾਂ ਇੱਦਾਂ ਦੇ ਹੋਣੇ ਜਿਨ੍ਹਾਂ ਕੋਲ ਟਰੈਕਟਰ ਵੀ ਨਹੀਂ ਹੋਣਾ, ਹੈ ਨਾ, ਉਹ ਬੰਨੇ 'ਤੇ ਬਹਿ ਕੇ ਵਾਹੁਣੇ ਵਾਲੇ ਹੁੰਦੇ ਆ, ਉਹ ਮਤਲਬ ਕਮੈਂਟ 'ਚ ਗਾਲ ਕੱਢਣ ਉਹ ਵੀ ਆ ਜਾਂਦੇ ਆ।
ਉਹਨਾਂ ਦੇ ਵਿੱਚੋਂ ਜ਼ਿਆਦਾਤਰ ਇਹੋ ਜਿਹੇ ਹੋਣੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਟਰੈਕਟਰ ਵੀ ਮਤਲਬ ਪੀਟੀਓ ਦੇ ਵਿੱਚ ਜਦੋਂ ਟਰੈਕਟਰ ਚਲਾਉਣਾ, ਉਹਨੂੰ ਲੋ 'ਚ ਚਲਾਉਣਾ, ਹਾਈ 'ਚ ਚਲਾਉਣਾ, ਕਾਹ 'ਚ ਚਲਾਉਣਾ, ਠੀਕ ਹੈ, ਕੁਛ ਨਹੀਂ ਪਤਾ ਹੁੰਦਾ। ਪਰ ਉਹ ਮਤਲਬ ਨਾ ਉਹਨੇ ਕਦੇ ਬਾਹਲੀ ਖੇਤੀ ਕੀਤੀ ਹੁੰਦੀ ਆ, ਹੈ ਨਾ। ਹੁਣ ਜੇ ਸੱਚ ਪੁੱਛਿਆ ਜਾਵੇ ਤਾਂ ਹੈ ਨਾ, ਜਿਹੜੇ ਬੰਦੇ ਮਤਲਬ ਪੁਰਾਣੇ ਆ, ਜਿਹੜੇ ਅਸਲੀ ਜੱਦੀ ਖੇਤੀਆਂ ਕਰਦੇ ਹੀ ਆਉਂਦੇ ਆ, ਹੈ ਨਾ, ਤੇ ਉਹਨਾਂ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਆ, ਹੈ ਨਾ, ਜਿਹਨੀ ਜੇਟਰਾਂ ਨਾਲ ਵੀ ਖੇਤੀਆਂ ਕੀਤੀਆਂ ਆ ਤੇ ਮੁੜ ਕੇ ਹੁਣ ਹਾਲੈਂਡ ਵੀ ਰੱਖੇ ਹੋਆ ਜਾਂ ਸਭ ਕੁਛ ਆ, ਪਰ ਉਹ ਬੰਦੇ ਕਦੇ ਨਹੀਂ ਇਹ ਕੰਮ ਕਰਾਊਗੇ ਆਪਣੇ ਟਰੈਕਟਰਾਂ ਨਾਲ ਛੇੜਛਾੜ। ਜਿਹੋ ਜਿਹਾ ਕੰਪਨੀ ਤੋਂ ਆਊਗਾ ਉਹੋ ਜਿਹਾ ਹੀ ਰੱਖੂਗੇ। ਹਾਂ, ਆਪਾਂ ਇਹ ਵੀ ਗੱਲ ਕਹਿੰਦੇ ਹਾਂ, ਆਪਾਂ ਉਹਨਾਂ 'ਚੋਂ ਨਹੀਂ ਹੈਗੇ ਵੀ ਮੈਂ ਜਿਹੜਾ ਉਹ ਪ੍ਰਵਚਨ ਜਿਹਾ ਨਹੀਂ ਦਿੰਦੇ ਰਹਿੰਦੇ ਜੀ, ਟਰੈਕਟਰ ਤਾਂ ਖੇਤਾਂ 'ਚ ਕੰਮ ਕਰਨ ਲਈ ਹੁੰਦੇ ਆ, ਇਹ ਸ਼ੌਂਕ ਪੂਰੇ ਕਰਨ ਲਈ ਨਹੀਂ ਹੁੰਦੇ। ਆਪਾਂ ਕਹਿੰਦੇ ਇਹ ਵੀ ਗੱਲ ਤਾਂ ਗਲਤ ਆ। ਜੇ ਰੱਬ ਨੇ ਕਿਸੇ ਨੂੰ ਪੈਸੇ ਦਿੱਤੇ ਆ, ਉਹ ਆਪਣੇ ਸ਼ੌਂਕ ਪੂਰੇ ਕਰੇ। ਹੁਣ ਜੇ ਕਿਸੇ ਕੋਲ ਪੰਜ ਸੱਤ ਟਰੈਕਟਰ ਹੈਗੇ ਆ, ਉਹਨੇ ਵਿੱਚੋਂ ਇੱਕ ਕਰਾ ਲਿਆ ਆਪਣੇ ਸ਼ੌਂਕ ਲਈ ਆਪਣਾ, ਕਈ ਵਾਰ ਕਈਆਂ ਨੂੰ ਚੱਸ ਜਿਹਾ ਹੀ ਹੁੰਦਾ ਵੀ ਆਪਣਾ ਨਾ ਭੁੱਖ ਜਿਹਾ ਪੂਰਾ ਕਰਨਾ ਹੁੰਦਾ, ਉਹ ਕਰਵਾ ਲਵੇ ਤਾਂ ਕੀ ਆ, ਉਹਦੇ ਕੋਲ ਪੈਸੇ ਹੈਗੇ ਆ, ਉਹ ਕਰਵਾ ਸਕਦਾ, ਠੀਕ ਹੈ ਜੀ। ਪਰ ਮਤਲਬ ਜੇ ਕਹੀਏ ਹੁਣ ਆਪਾਂ ਆਮ ਖੇਤੀ ਜਿਹਨਾਂ ਟਰੈਕਟਰਾਂ ਨਾਲ ਕਰਦੇ ਹਾਂ, ਉਹਨਾਂ ਨੂੰ ਅਸੀਂ ਚੌੜੇ ਟਾਇਰ ਪਾ ਲਈਏ, ਐਡੇ ਐਡੇ ਡੈਕ ਲਾ ਦਈਏ, ਪਰ ਉਹ ਖੇਤੀ ਕਰਨ ਜੋਗੇ ਮੇਰਾ ਹਿਸਾਬ ਨਾਲ ਰਹਿੰਦੇ ਨਹੀਂ ਹੈਗੇ। ਬਾਕੀ ਚਲੋ ਇਹ ਵੱਖਰਾ ਮੈਟਰ ਆ, ਜਿਹਦਾ ਜੀਅ ਜੋ ਕਰਦਾ ਆਪਣੇ ਟਰੈਕਟਰ ਨਾਲ ਕਰੇ, ਸਾਨੂੰ ਉਹਨਾਂ ਮਸਲਾ ਹੀ ਨਹੀਂ ਕੋਈ। ਮੇਰਾ ਮਸਲਾ ਤਾਂ ਮੇਨ ਆ ਜ਼ਿਆਦਾ ਗਾਲਾਂ ਨਾਲ ਆ, ਹੈ ਨਾ। ਅਤੇ ਜਾਂ ਮੈਂ ਇਹ ਕਹਿੰਦਾ ਵੀ ਹਾਂ, ਮੇਰੇ ਹਿਸਾਬ ਨਾਲ ਤਾਂ ਇਹ ਆ ਵੀ ਜਿਹੜੇ ਮਤਲਬ ਆਹ ਜਿਹੜਾ ਦਿਖਾਲਦੇ ਆ ਵੀ ਇੰਨੇ ਹੋਰਸ ਪਾਵਰ ਦਾ ਟਰੈਕਟਰ ਇੰਨਾ ਜ਼ੋਰ ਲਾ ਦਿੰਦਾ, ਮੈਂ ਉਹਨੂੰ ਗਲਤ ਮੰਨਦਾ, ਕੋਈ ਸਹੀ ਮੰਨਦਾ ਹੋਵੇ ਮੰਨੀ ਜਾਵੇ, ਉਹਦੇ ਵਿੱਚ ਉਹ ਉਹਦੀ ਖੁਸ਼ੀ ਆ। ਪਰ ਜੇ ਕੋਈ ਗਾਲਾਂ ਕੱਢ ਕੇ ਕਹੇ ਵੀ ਨਹੀਂ, ਜੋ ਅਸੀਂ ਕਹਿੰਦੇ ਉਹੀ ਸਹੀ ਆ, ਉਹ ਗੱਲ ਗਲਤ ਆ। ਬਾਕੀ ਜੋ ਜਿਹਦਾ ਜੀਅ ਕਰਦਾ, ਜਿੱਦਾਂ ਚੰਗਾ ਲੱਗਦਾ ਉਹ ਮੰਨੇ, ਪਰ ਇਹ ਥੋੜ੍ਹੀ ਵੀ ਧੱਕੇ ਨਾਲ ਤੁਸੀਂ ਜੋ ਤੁਸੀਂ ਤੁਹਾਨੂੰ ਚੰਗਾ ਲੱਗਦਾ ਉਹੀ ਅਗਲਾ ਵੀ ਕਹੇ। ਇਹ ਉਹੋ ਜਿਹੇ ਬੰਦੇ ਹੁੰਦੇ ਆ ਮਤਲਬ ਸਿਰੇ ਦੇ ਚਵਲ, ਜਿਹੜੇ ਚੰਗੇ ਘਰਾਂ ਦੇ। ਤੁਸੀਂ ਦੇਖ ਲਿਓ, ਕਦੇ ਵੀ ਨੋਟ ਕਰਕੇ ਦੇਖ ਲਿਓ, ਮਤਲਬ ਜੇ ਕਿਤੇ ਇਹ ਜਿਹੜੇ ਕਮੈਂਟਾਂ 'ਚ ਗਾਲਾਂ ਕੱਢਣ ਵਾਲਿਆਂ ਦੀ ਸਰਚ ਕੀਤੀ ਜਾਵੇ ਹੈ ਨਾ ਸਰਕਾਰ ਵੱਲੋਂ ਵੱਡੇ ਪੱਧਰ 'ਤੇ, ਤਾਂ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚਵਲੇ ਨਿਕਲਣੇ ਆ, ਜਿਨ੍ਹਾਂ ਨੇ ਮਤਲਬ ਜ਼ਿਆਦਾ ਕੋਈ ਖੇਤੀ ਬਿਲਕੁਲ ਹੀ ਨਹੀਂ ਕਰਦਾ ਹੋਊਗਾ। ਜੇ ਕਰਦਾ ਹੋਊਗਾ ਪੰਜਾਂ ਸੱਤਾਂ ਕਿੱਲਿਆਂ ਦੀ ਕਰਦਾ ਹੋਊਗਾ, ਉਹ ਦੇਖ ਲਿਓ ਨੱਕਾ ਵੀ ਟਰੈਕਟਰ 'ਤੇ ਮੋੜਨ ਜਾਂਦੇ ਹੋਊਗੇ। ਇਹੋ ਜਿਹੇ ਬੰਦੇ ਹੋਣੇ ਆ ਜਿਹੜੇ ਚੰਗੇ ਘਰਾਂ ਦੇ ਆ, ਜਿਹੜੇ ਅਸਲੀ ਸਰਦਾਰ ਆ, ਹੈ ਨਾ, ਤਾਂ ਜਿਹਨੀ ਪੁਰਾਣੇ ਸਮਿਆਂ ਤੋਂ ਬਜ਼ੁਰਗਾਂ ਤੋਂ ਖੇਤੀਆਂ ਕਰਦੇ ਆਉਂਦੇ ਆ, ਉਹ ਕਦੇ ਵੀ ਨਹੀਂ ਦੇਖ ਲਿਓ ਇੱਦਾਂ ਮਤਲਬ ਕਦੇ ਜਾਂ ਠੀਕ ਹੈ ਕਿਸੇ ਨੂੰ ਕੋਈ ਚੰਗੀ ਵੀਡੀਓ ਨਹੀਂ ਲੱਗੀ, ਅਗਲਾ ਵੀਡੀਓ ਛੱਡ ਕੇ ਗਾਂਹ ਹੋ ਜਾਊਗਾ, ਪਰ ਆਹ ਕੰਮ ਨਹੀਂ ਕਰੂਗਾ। ਕਮ ਸੇ ਕਮ ਯਾਰ ਤੁਸੀਂ ਦੇਖ ਤਾਂ ਲਓ ਵੀ ਬੰਦਾ ਕੀ ਕਹਿ ਰਿਹਾ, ਕਾਹਦੇ ਬਾਰੇ ਗੱਲ ਕਰ ਰਿਹਾ, ਹੈ ਨਾ। ਠੀਕ ਹੈ, ਜਿਹੜੇ ਮਤਲਬ ਹੈ ਇੱਦਾਂ ਦੀਆਂ ਗੰਦੀਆਂ ਮੰਦੀਆਂ ਵੀਡੀਓ ਪਾਉਂਦੇ ਆ, ਉਹਨਾਂ ਨੂੰ ਕੱਢਣੀਆਂ ਕੱਢੀ ਜਾਓ, ਵੈਸੇ ਤਾਂ ਉਹਨਾਂ ਨੂੰ ਵੀ ਕੱਢਣ ਦਾ ਕੋਈ ਫਾਇਦਾ ਨਹੀਂ, ਹੈ ਨਾ। ਜੇ ਉਹਨੇ ਬੰਦੇ ਬਣਨਾ ਹੋਵੇ, ਤੁਹਾਡੀਆਂ ਗਾਲਾਂ ਨਾਲ ਥੋੜ੍ਹੀ ਬੰਦੇ ਬਣ ਜਾਣਾ, ਉਹਨੇ ਆਪਣੇ ਆਪ ਬਣ ਜਾਣਾ। ਪਰ ਫੇਰ ਵੀ ਚਲੋ ਮੰਨ ਲਓ, ਪਰ ਜਿਹੜਾ ਬੰਦਾ ਯਾਰ ਆਪਣਾ ਕੰਮ ਕਰਦਾ ਆ, ਹੈ ਨਾ, ਉਹਨੇ ਇੱਕ ਆਪਣੀ ਮਾੜੀ ਜਿਹੀ ਛੋਟੀ ਜਿਹੀ ਗੱਲ ਦੱਸ ਦਿੱਤੀ ਵੀ ਆਹ ਗੱਲ ਆ ਵੀ ਮੈਨੂੰ ਨਹੀਂ ਇਹ ਚੰਗੀ ਲੱਗੀ, ਹੈ ਨਾ, ਵੀ ਮੈਂ ਨਹੀਂ ਚਾਹੁੰਦਾ ਗਾਹਾਂ ਮੇਰੇ ਨਿਆਣੇ ਵੀ ਇਹ ਕੰਮ ਕਰਨ।
ਤਾਂ ਬਾਕੀ ਆਪ ਸਿਆਣੇ ਆ ਸਾਰੇ, ਹਨਾ। ਬਾਕੀ ਕੋਈ ਵੀ ਭਗਤ ਆਪਣੀ ਕੋਈ jagga boss ਨਾਲ ਲੱਗਦੀ ਨਹੀਂ। ਹੁਣ ਇੱਥੇ ਕਈਆਂ ਨੇ ਕਹਿਣਾ ਜੀ ਇਹਨਾਂ ਤੋਂ ਚੜ੍ਹਾਈ ਨਹੀਂ ਜਰ ਹੁੰਦੀ। ਭਰਾਵੋ, ਸਾਨੂੰ ਉਹਦੇ ਨਾਲ ਮਤਲਬ ਨਹੀਂ, ਅਸੀਂ ਕੋਈ ਮੌਡੀਫਕੇਸ਼ਨ ਨਹੀਂ ਕਰਦੇ। ਜਾਂ ਤਾਂ ਸਾਡਾ ਕੰਮ ਵੀ ਉਹਦੇ ਵਾਲਾ ਹੋਵੇ ਮੋਡੀਫਿਕੇਸ਼ਨਾਂ ਦਾ, ਵੀ ਸਾਡਾ ਨਹੀਂ ਚੱਲਦਾ ਉਹਦਾ ਚੱਲਦਾ, ਅਸੀਂ ਤਾਂ ਭੰਡੀ ਕਰਦੇ ਹਾਂ। ਨਾ ਤਾਂ ਅਸੀਂ ਮੋਡੀਫਿਕੇਸ਼ਨਾਂ ਕਰਦੇ ਹਾਂ, ਹੈ ਨਾ। ਨਾ ਸਾਡਾ ਉਹਨਾਂ ਕੋਲ ਰਲਦਾ ਮਿਲਦਾ ਕੰਮ ਆ ਵੀ ਜਿਹੜਾ, ਨਾ ਉਹਨਾਂ ਸਾਡੀ ਕੋਈ ਵੱਟ ਸਾਂਝੀ ਆ, ਨਾ ਕੋਈ ਵਾਕਫੀ ਆ, ਹੈ ਨਾ, ਜਿਹੜਾ ਸਾਡੀ ਉਹਦੇ ਨਾਲ ਕੋਈ ਵਿਚਾਰੇ ਨਾਲ ਵੈਰ ਵਿਰੋਧ ਹੋਣਾ, ਹੈ ਨਾ। ਇਹ ਤਾਂ ਗੱਲ ਆਪਣੇ ਵਿਚਾਰ ਦੀ ਆ ਵੀ ਕਿਸੇ ਨੂੰ ਚੰਗਾ ਲੱਗਾ, ਕਿਸੇ ਨੂੰ ਨਹੀਂ ਲੱਗਾ, ਇਹ ਤਾਂ ਨੇਚਰਲ ਆ। ਆਮ ਬੰਦਾ ਜਿਹੜਾ ਵੀ ਖੇਤੀ ਕਰਦਾ, ਜਿਹੜੀ ਮੌਡੀਫਕੇਸ਼ਨ ਨਾਂ ਦੀ ਚੀਜ਼ ਆ, ਇਹ ਗਲਤ ਆ। ਜਿਹੜੀ ਮਸ਼ੀਨ ਮਸ਼ੀਨਰੀ ਜਿੰਨੇ ਹਾਰਸ ਪਾਵਰ ਲਈ ਬਣੀ ਆ, ਉਹ ਉਨੇ ਹਾਰਸ ਪਾਵਰ ਲਈ ਹੀ ਬਣੀ ਆ। ਜੇ ਤੁਸੀਂ ਉਹ ਤੋਂ ਵਾਧੂ ਜ਼ੋਰ ਮਰਵਾਉਂਗੇ ਤਾਂ ਨੁਕਸਾਨ ਖਾਓਗੇ। ਬਾਰਾਂ ਚੌਦਾਂ ਲੱਖ ਦਾ ਟਰੈਕਟਰ ਤੁਹਾਡਾ, ਮਤਲਬ ਉਹਨੂੰ ਤੁਸੀਂ ਕੀ ਸੋਚਦੇ ਆ ਵੀ ਲੱਖ ਰੁਪਈਆ ਲਾ ਕੇ, ਹੁਣ ਮੰਨ ਲਾ ਦਸ ਬਾਰਾਂ ਲੱਖ ਦੇ ਟਰੈਕਟਰ ਨੂੰ ਲੱਖ ਰੁਪਈਆ ਲਾ ਕੇ ਕਹਿੰਦੇ ਵੀ ਮਤਲਬ ਇਹ ਬਾਈ ਲੱਖ ਵਾਲਾ ਬਣ ਗਿਆ, ਵੀ ਇਹ ਇੱਕ ਸੌ ਵੀਹ ਐਚ ਪੀ ਦਾ ਹੋ ਗਿਆ, ਵੀ ਪੰਜਾਹ ਪਚਵੰਜਾ ਦਾ ਐਚ ਪੀ ਦਾ ਟਰੈਕਟਰ ਆ, ਲੱਖ ਰੁਪਈਏ ਦੀ ਮੌਡੀਫਕੇਸ਼ਨ ਪੰਜਾਹ ਹਜ਼ਾਰ ਦੀ ਕਰਾ ਕੇ ਵੀ ਇਹ ਸੌ ਐਚ ਪੀ ਤੋਂ ਉੱਤੇ ਚੱਲ ਗਿਆ। ਇੱਦਾਂ ਨਹੀਂ ਹੁੰਦੀ ਹੁੰਦੀ, ਹੈ ਨਾ। ਇਹ ਜਿਹੜੀਆਂ ਜਿਹੜੀਆਂ ਕੰਪਨੀਆਂ, ਉਹਨਾਂ ਨੂੰ ਨਹੀਂ ਸਾਰਾ ਕੁਝ ਦਿਖਦਾ, ਉਹ ਮਤਲਬ ਐਵੇਂ ਹੀ ਬੈਠੇ ਆ। ਉਹਨਾਂ ਨੂੰ ਨਹੀਂ ਚੰਗਾ ਲੱਗਦਾ ਵੀ ਆਪਣੀ ਚੜ੍ਹਾਈ ਵੀ ਸਾਡੀ ਕਹਿਣ ਵੀ ਆਹ ਬਹੁਤ ਜ਼ੋਰ ਮਾਰਦੀ ਹੈ ਟਰੈਕਟਰ, ਹੈ ਨਾ, ਵੀ ਆਪਾਂ ਤਾਂ ਇਹੀ ਲਈਏ। ਉਹ ਕਰ ਸਭ ਕੁਝ ਸਕਦੇ ਆ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ। ਪਰ ਗੱਲ ਤਾਂ ਇਹ ਆ ਵੀ ਬਾਕੀ ਜਿਹੜੀ ਮਸ਼ੀਨਰੀ ਆ, ਜਿਹੜੀ ਪੰਦਰਾਂ ਸਾਲ ਤਾਂ ਮਤਲਬ ਕਾਗਜ਼ਾਂ 'ਚ ਹੀ ਪਾਸ ਹੁੰਦੀ ਆ ਨਾ, ਪੰ ਪੰਦਰਾਂ ਸਾਲ ਦੀ ਤਾਂ ਆਰ ਸੀ ਬਣਦੀ ਆ, ਘੱਟੋ ਘੱਟ ਪੰਦਰਾਂ ਸਾਲ ਤਾਂ ਉਹਨੂੰ ਪੂਰੇ ਕੱਢਣੇ ਚਾਹੀਦੇ ਆ ਨਾ। ਜਿਹੜੇ ਹੁਣ ਆਹ ਇੱਦਾਂ ਦੀਆਂ ਮੋਡੀਫਿਕੇਸ਼ਨਾਂ ਨਾਲ ਮੈਨੂੰ ਉਮੀਦ ਨਹੀਂ ਵੀ ਪੰਜ ਸਾਲ ਵੀ ਕੱਢਦੇ ਹੋਊਗੇ, ਕੱਢਦੇ ਹੋਊਗੇ ਮਾਰ ਟੁੱਟ ਕੇ, ਕਦੇ ਉਹ ਟੁੱਟ ਗਿਆ, ਕਦੇ ਉਹ ਤੋੜ ਦਿੱਤਾ, ਕਦੇ ਕੋਈ ਚੀਜ਼ ਤੋੜਤੀ, ਇੱਦਾਂ ਕਰਕੇ ਫਿਰ ਉਹਦਾ ਫਾਇਦਾ ਕੀ ਹੋਇਆ? ਦੂਜੀ ਗੱਲ, ਸਾਨੂੰ ਇੰਨਾ ਜ਼ੋਰ ਲਵਾਉਣ ਦੀ ਲੋੜ ਕਦੋਂ ਪੈਂਦੀ ਆ? ਮੈਨੂੰ ਤਾਂ ਲੱਗਦਾ ਨਹੀਂ। ਅਸੀਂ ਤਾਂ ਯਾਰ ਆਲੂ ਵੀ ਲਾਉਂਦੇ ਆ, ਹੈ ਨਾ, ਮਟਰ ਵੀ ਲਾਈਦੇ ਆ, ਝੋਨਾ, ਕਣਕ ਸਭ ਕੁਛ ਕਰੀਦਾ, ਗੰਨਾ ਵੀ ਸਾਡੇ ਏਰੀਏ 'ਚ ਬਹੁਤ ਹੁੰਦਾ। ਮੈਨੂੰ ਉਮੀਦ ਨਹੀਂ ਸਾਡੇ ਪਿੰਡ ਕਿਸੇ ਨੇ ਵੀ ਮੌਡੀਫਕੇਸ਼ਨ ਕਰਾਈ ਹੋਊਗੀ। ਸਾਰੇ ਪਿੰਡ 'ਚ ਟਰੈਕਟਰ ਵੀ ਸਾਰਿਆਂ ਕੋਲ ਬੜੇ ਬੜੇ ਹੈਗੇ ਆ, ਪਰ ਕਿਸੇ ਨੇ ਨਹੀਂ ਕੋਈ ਮੌਡੀਫਕੇਸ਼ਨ ਕਰਾਈ ਉਹ, ਹੈ ਨਾ। ਅਤੇ ਨਾ ਲੋੜ ਹੀ ਨਹੀਂ ਪੈਂਦੀ ਸਾਨੂੰ, ਸਾਡੇ ਤਾਂ ਇੱਥੇ ਕਦੇ ਨਹੀਂ ਸਾਨੂੰ ਲੋੜ ਪਈ। ਹੁਣ ਮੰਨ ਲਾ ਮੈਂ ਆਪਣਾ ਹੀ ਲੈ ਲਵਾਂ, ਸਾਡੇ ਕੋਲ ਇੱਕ ਮੈਸੀ ਆ ਦੋ ਸੌ ਇਕਤਾਲੀ ਦਾ ਅਤੇ ਇੱਕ ਆ ਫਾਰਮ ਸੱਠ ਆ। ਸਾਨੂੰ ਤਾਂ ਕਦੇ ਨਹੀਂ ਲੱਗਾ ਵੀ ਸਾਨੂੰ ਲੋੜ ਆ ਮੌਡੀਫਕੇਸ਼ਨ ਦੀ। ਦੌੜੇ ਫਿਰਦੇ ਆ, ਬੁੱਕਦੇ ਫਿਰਦੇ ਆ, ਹੈ ਨਾ। ਅਤੇ ਸਗੋਂ ਸਾਡੇ ਆ ਮੈਸੀ ਦੋ ਸੌ ਇਕਤਾਲੀ ਜ਼ਿਆਦਾ ਕੰਮ ਕਰਦਾ ਫਾਰਮ ਨਾਲੋਂ ਵੀ। ਆ ਕੱਦੂ ਸਾਰਾ ਸੁਹਾਗਾ ਉਹਨੇ ਹੀ ਦਿੱਤਾ, ਹੈ ਨਾ। ਅਸੀਂ ਫਾਲਿਆ ਵਹਾਈ ਸੱਠ ਨਾਲ ਕਰਦੇ ਸੀ ਪਹਿਲਾਂ, ਵਹਾਈ ਵੀ ਮੈਸੀ ਨਾਲੇ ਕਰਦੇ ਹੁੰਦੇ ਸੀਗੇ, ਪਰ ਹੁਣ ਇੱਦਾਂ ਵੀ ਚਲੋ ਬੰਦਾ ਕਹਿੰਦਾ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ, ਕੰਮ ਛੇਤੀ ਨਿਬੜ ਜਾਂਦਾ, ਕਿਉਂਕਿ ਅਸੀਂ ਲਾਉਣੇ ਹੁੰਦੇ ਆਲੂ ਮਟਰ, ਇਹਦੇ ਲਈ ਕਰਕੇ ਵੀ ਅਸੀਂ ਮੂਹਰੇ ਉਹਨਾਂ ਵਾਹੀ ਜਾਈਦਾ, ਇੱਕ ਨਾਲ ਸੁਹਾਗਾ ਦੇਈ ਜਾਈਦਾ। ਅਤੇ ਇਹਦੇ ਨਾਲ ਮੈਸੀ ਨਾਲ ਅਸੀਂ ਆਲੂ ਵੀ ਪੱਟੀ ਦੇ ਆ, ਸਭ ਕੁਛ ਕਰੀਦਾ ਆ, ਹੈ ਨਾ। ਅਸੀਂ ਤਾਂ ਗੰਨਾ ਵੀ ਯਾਰ ਪਹਿਲਾਂ ਸਾਡੇ ਕੋਲ ਇੱਕ ਐਂਟਰ ਵੀ ਹੁੰਦਾ ਸੀ ਮਹਿੰਦਰਾ ਜਿਹੜਾ, ਅਤੇ ਉਹਦੇ ਨਾਲ ਵੀ ਅਸੀਂ ਤਾਂ ਗੰਨਾ ਮਿੱਲ 'ਚ ਢੋਂਦੇ ਰਹੇ ਹਾਂ, ਸਾਨੂੰ ਤਾਂ ਕਦੇ ਨਹੀਂ ਲੱਗਾ ਵੀ ਕੁਛ ਹੋ ਗਿਆ।
ਜਾਂਦਾ ਸੀ ਬੜਾ ਵਧੀਆ, ਨਵੇਂ ਸ਼ਹਿਰ ਲੈ ਜਾਂਦੇ ਰਹੇ, ਫਗਵਾੜੇ ਵਾਲੀ ਮਿੱਲ 'ਚ ਗੰਨਾ ਲੈ ਜਾਂਦੇ ਰਹੇ ਆ। ਪਤਾ ਨਹੀਂ ਵੀ ਇਹ ਇੰਨਾ ਜ਼ੋਰ ਲਵਾਉਣ ਦੀ ਲੋੜ ਪੈਂਦੀ ਕਦੋਂ ਆ, ਸਾਨੂੰ ਨਹੀਂ ਪਤਾ ਲੱਗੀ ਕਿਤੇ। ਹਾਂ, ਟਰੈਕਟਰ ਖੁੱਭ ਜਾਂਦਾ ਆ, ਉਹਦਾ ਸੌ ਸੌ ਐਚ ਪੀ ਦੇ ਟਰੈਕਟਰ ਵੀ ਖੁੱਭ ਜਾਂਦੇ, ਦੋ ਦੋ ਸੌ ਐਚ ਪੀ ਦੇ ਟਰੈਕਟਰ ਵੀ ਖੁੱਭ ਜਾਂਦੇ ਆ। ਕੰਬਾਈਨਾਂ ਖੁੱਭੀਆਂ ਵੀ ਦੇਖੀਆਂ ਨਾ ਤੁਸੀਂ, ਇਹ ਤਾਂ ਰੋਜ਼ ਖੁੱਭਦੀਆਂ। ਉਹ ਤਾਂ ਇੱਕ ਸੌ ਤੀਹ ਐਚ ਪੀ ਦੀ ਹੁੰਦੀ ਕੰਬਾਈਨ, ਉਹ ਵੀ ਖੁੱਭਦੀ ਆ। ਤਾਂ ਫਿਰ ਉਹ ਉਹ ਫਿਰ ਬੜੀ ਹੱਦ ਕੀ ਆ, ਦੂਆ ਟਰੈਕਟਰ ਪਾ ਕੇ ਕੱਢ ਲਓ, ਇਹ 'ਚ ਕਿੱਡੀ ਕੁ ਗੱਲ ਆ। ਮਤਲਬ ਚਲੋ ਉਹ ਜਿਹਨੇ ਕਰਾਉਣੀ ਆ ਉਹ ਜਿਹੜਾ ਮਰਜ਼ੀ ਕਰਾਵੇ ਨਾ ਕਰਾਵੇ, ਪਰ ਮੇਨ ਮਸਲਾ ਸਾਡਾ ਮੇਰਾ ਤਾਂ ਆਹੀ ਸੀਗਾ। ਮੈਂ ਜਦੋਂ ਬੰਦੇ ਦੀ ਵੀਡੀਓ ਦੇਖੀ, ਮੈਨੂੰ ਉਹਦਾ ਨਾਂ ਨਹੀਂ ਵਿਚਾਰੇ ਦਾ ਪਤਾ, ਤੇ ਜਾਣੀ ਕਿ ਮੈਨੂੰ ਨਹੀਂ ਚੰਗਾ ਲੱਗਾ। ਤੇ ਯਾਰ ਉਹਦੇ ਉਹ ਮੁੰਡੇ ਵੀ ਉਹਦੇ ਨਾਲ ਹੀ ਸੀਗੇ, ਮਤਲਬ ਉੱਥੇ ਕੰਮ ਕਰਦੇ ਸੀਗੇ, ਉਹਨੇ ਵੀਡੀਓ 'ਚ ਦਿਖਾ ਲਏ ਆ। ਇਹ ਮਾੜਾ ਮੋਟਾ ਜਦੋਂ ਵੀ ਕੋਈ ਕਮੈਂਟ ਕਰਨ ਲੱਗੇ ਥੋੜ੍ਹਾ ਜਿਹਾ ਸੋਚ ਲਿਆ ਕਰੋ, ਠੀਕ ਹੈ। ਕੋਈ ਤੁਹਾਡੀ ਉਹ ਮੈਨੂੰ ਉਮੀਦ ਨਹੀਂ ਵੀ ਜਿਹਨੀ ਗਾਲਾਂ ਵੀ ਕੱਢੀਆਂ ਹੋਊਗੀਆਂ ਉਹਨਾਂ ਬੰਦਿਆਂ ਦੀ ਇਹਨਾਂ ਕੋਈ ਲਾਗ ਡਾਟ ਹੋਊਗੀ, ਸਿਰਫ ਐਵੇਂ ਚਵਲਪੁਣਾ ਬਸ ਆਹ ਆ। ਜੇ ਨਾ ਕਰਦੇ ਫੇਰ ਕੀ ਹੋ ਜਾਣਾ ਸੀਗਾ? ਠੀਕ ਹੈ, ਵੀਡੀਓ ਸੁਣ ਲੈਂਦੇ, ਜੇ ਨਹੀਂ ਚੰਗੀ ਲੱਗਦੀ ਨਾ ਸੁਣ ਲੈਂਦੇ, ਅੱਗੇ ਲੰਘ ਜਾਂਦੇ। ਜੇ ਸੁਣ ਵੀ ਲਈ ਸੀ ਤਾਂ ਓਕੇ ਆ, ਦੇਖ ਕੇ ਅੱਗੇ ਲੰਘ ਜਾਂਦੇ, ਕਿੱਡੀ ਕੁ ਗੱਲ ਸੀ। ਚਲੋ ਬਾਕੀ ਅੱਜ ਦੀ ਵੀਡੀਓ ਤਾਂ ਇੱਥੇ ਹੀ ਬਣ ਗਈ ਪੂਰੀ, ਠੀਕ ਹੈ ਜੀ। ਤੇ ਬਾਕੀ ਹਾਂ, ਆਹ ਗਾਲਾਂ ਵਾਲਿਆਂ ਨੂੰ ਜ਼ਰੂਰ ਆ ਵੀ ਹੁਣ ਉੱਧਰੋਂ ਹਟ ਕੇ ਇੱਧਰ ਨਾ ਆ ਜਿਓ, ਕਿਉਂਕਿ ਇੱਧਰ ਕੋਈ ਗਾਂਧੀ ਦਾ ਚੇਲਾ ਨਹੀਂ ਬੈਠਾ ਹੈਗਾ ਵੀ ਜਿਹੜਾ ਕਹਿੰਦਾ ਇੱਕ ਥੱਪੜ ਮਾਰੋ ਤਾਂ ਦੂਜਾ ਵੀ ਮੂੰਹ ਗੱਲ ਮੂਹਰੇ ਕਰ ਲਓ, ਹਨਾ। ਤੇ ਸਾਡੇ ਵੱਲੋਂ ਤਾਂ ਮੋੜਮਾ ਹੀ ਆਊਗਾ, ਠੀਕ ਹੈ। ਤੇ ਇਸ ਕਰਕੇ ਇਹ ਚੇਸ਼ਟਾ ਨਾ ਕਰਿਓ। ਚਲੋ ਆਪਣਾ ਰੋਟੀ ਪਾਣੀ ਖਾ ਕੇ ਆਰਾਮ ਨਾਲ ਸੌਂ ਜਾਓ, ਚਵਲਾਂ ਨੂੰ ਕਹਿੰਦਾ। ਬਾਕੀ ਆਪਣਾ ਆਨੰਦ ਮਾਣੋ ਸਾਰੇ ਜਾਣੇ। ਧੰਨਵਾਦ ਜੀ।